ਫਿਲੌਰ ਦੇ ਅਰੋੜਾ ਨਰਸਿੰਗ ਹੋਮ ਵਿਖੇ ਹਸਪਤਾਲ ਦਾ ਸਥਾਪਨਾ ਦਿਵਸ ਮਨਾਇਆ ਗਿਆ। ਇਸ ਮੌਕੇ ਜਿੱਥੇ ਹਸਪਤਾਲ ਦੇ ਮਾਹਿਰ ਡਾਕਟਰ ਡਾਕਟਰ ਸਤੀਸ਼ ਅਰੋੜਾ ਨੇ ਲੋਕ ਭਲਾਈ ਦਾ ਕਾਰਜ ਕਰਦਿਆਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ, ਉੱਥੇ ਹੀ ਹਸਪਤਾਲ ਦੀ ਟੀਮ ਵੱਲੋਂ ਡਾਕਟਰ ਸਤੀਸ਼ ਅਰੋੜਾ ਦੀ ਅਗਵਾਈ ਹੇਠ ਲਗਭਗ ਡੇਢ ਸੌ ਦੇ ਕਰੀਬ ਮਰੀਜ਼ਾਂ ਦੀਆਂ ਵੱਖ-ਵੱਖ ਬਿਮਾਰੀਆਂ ਦੀ ਜਾਂਚ ਕੀਤੀ ਗਈ। ਇਸ ਦੌਰਾਨ ਹਸਪਤਾਲ ਵੱਲੋਂ ਮਰੀਜ਼ਾਂ ਨੂੰ ਦਵਾਈਆਂ ਵੀ ਬਿਲਕੁਲ ਮੁਫਤ ਦਿੱਤੀਆਂ ਗਈਆਂ। ਆਪਣੇ ਸੰਬੋਧਨ ਵਿੱਚ ਡਾਕਟਰ ਸਤੀਸ਼ ਅਰੋੜਾ ਨੇ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਕਾਰਜ ਜਾਰੀ ਰੱਖਣ ਦੀ ਗੱਲ ਆਖੀ। ਉੱਥੇ ਹੀ ਮਰੀਜ਼ਾਂ ਨੇ ਵੀ ਹਸਪਤਾਲ ਦੇ ਡਾਕਟਰ ਅਤੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਮਰੀਜ਼ਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਫਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਇੱਕ ਮਿੰਟ ਜੀ, ਇੱਕ ਮਿੰਟ।
ਹਰ ਹਰ ਸਾਲ ਦੀ ਤਰ੍ਹਾਂ ਸਾਡੇ ਅੱਜ ਸਥਾਪਨਾ ਦਿਵਸ ਤੇ ਕੈਂਪ ਲਗਾਈਦਾ ਹੈ। ਅੱਜ ਛੱਬੀਵਾਂ ਕੈਂਪ ਹੈਗਾ ਹੈ।
ਜੀ।
ਤੇ ਸਤਾਈਵਾਂ ਸਾਲ ਹੁਣ ਲੱਗ ਗਿਆ।
ਠੀਕ ਹੈ ਜੀ।
ਤੇ ਅੱਜ ਸਾਰੇ ਸਾਡੇ ਇੱਥੇ ਨਿਊਰੋ ਦੇ, ਆਪਣੇ ਗੈਸਟ੍ਰੋ ਦੇ, ਆਪਣੇ ਰੇਡੀਓਲੋਜੀ ਰੇਡੀਓਲੋਜੀ ਦੇ ਤੇ ਆਪਣੇ ਸਕਿਨ ਦੇ ਤੇ ਨਾਲ ਹੀ ਨਿਊਰੋਲੋਜੀ ਦੇ ਤੇ ਉਦੋਂ ਹਾਂ ਡਰਮਾ ਦੇ ਸਾਰੇ ਅਸੀਂ ਕਰਕੇ।
ਜੀ। ਹੂੰ ਠੀਕ।
ਬਾਕੀ ਜਨਰਲ ਓਪੀਡੀ ਅਸੀਂ ਕਰਨੀ ਕਰਨੀ ਜਨਰਲ ਓਪੀਡੀ ਵੀ, ਸਰਜਰੀ ਦੇ ਓਪੀਡੀ ਵੀ, ਹੱਡੀਆਂ ਡਾਕਟਰ ਵੀ ਆਉਣਗੇ, ਉਹ ਦੋ ਵਜੇ ਤੋਂ ਚਾਰ ਵਜੇ ਤੱਕ।
ਠੀਕ। ਠੀਕ। ਕੀ ਟਾਈਮ ਟੇਬਲ ਹੈ ਇਹਦਾ?
ਹਾਂਜੀ।
ਟਾਈਮ ਟੇਬਲ ਕੀ ਹੈ, ਕਿੰਨੇ ਤੋਂ ਕਿੰਨੇ?
ਦਸ ਤੋਂ ਪੰਜ ਵਜੇ ਤੱਕ।
ਪੰਜ ਵਜੇ ਤੱਕ। ਹਰ ਬਿਮਾਰੀ ਦਾ?
ਨਹੀਂ, ਸਾਡੇ ਸਾਰੇ ਜਨਰਲ ਬਿਮਾਰੀ ਦਾ, ਸਰਜਰੀ ਦਾ ਉਹ ਤੱਕ ਹੈ। ਬਾਕੀ ਜਿਹੜੇ ਹੈਗੇ ਆਪਣੇ ਸਪੈਸ਼ਲੀ ਬਾਹਰੋਂ ਆ ਰਹੇ ਆ, ਫੋਰਟਿਸ ਹਸਪਤਾਲ ਤੋਂ ਡਾਕਟਰ ਬਹਿਲ ਆ ਰਹੇ ਆ ਤੇ ਡਾਕਟਰ ਨਿਊਰੋ ਵਾਲੇ ਆ ਰਹੇ ਆ, ਉਹਨਾਂ ਦਾ ਦੋ ਘੰਟੇ ਦਾ ਗਿਆਰਾਂ ਤੋਂ ਇੱਕ ਇੱਕ ਵਜੇ ਤੱਕ ਹੈ।
ਠੀਕ।
ਜਿਹੜੇ ਕਾਰਡੀਓਲੋਜੀ ਦੇ ਆ ਰਹੇ ਹੈ ਦੀਪ ਹਸਪਤਾਲ ਚੋਂ, ਉਹਨਾਂ ਦਾ ਆਪਣਾ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ।
Okay, thank you.